Rahul Gandhi ਵੱਲੋਂ ਜਿੱਥੇ ਅਮਰੀਕਾ ਦੌਰੇ ਦੇ ਉੱਤੇ ਸਿੱਖਾਂ ਨੂੰ ਲੈ ਕੇ ਬਿਆਨ ਦਿੱਤਾ ਗਿਆ ਸੀ, ਉੱਥੇ ਹੀ ਹੁਣ ਕਾਂਗਰਸ ਦੇ ਪ੍ਰਧਾਨ ਨੇ ਜੀ ਪੰਜਾਬ ਦੇ ਅਮਰਿੰਦਰ ਸਿੰਘ Raja Warring ਵੱਲੋਂ ਭਾਜਪਾ ਨੂੰ ਲੈ ਕੇ ਕਈ ਸਵਾਲ ਖੜ੍ਹੇ ਕੀਤੇ ਗਏ ਨੇ ਤੇ ਉਹ ਗੁੱਸੇ ਦੇ ਵਿੱਚ ਵੀ ਢਿੱਲੋਂ ਸਾਹਿਬ ਦਿਖਾਈ ਦਿੱਤੇ ਨੇ।
ਦੇਖੋ, ਜਿਹੜਾ Rahul Gandhi ਨੇ ਬਿਆਨ ਦਿੱਤਾ, ਮੈਂ ਸਮਝਦਾ ਕਿ ਉਹ ਬਿਆਨ ਬਿਲਕੁਲ ਕੋਈ ਮਾੜਾ ਨਹੀਂ। ਉਹ ਭਾਰਤ ਵਿੱਚ ਘੱਟ ਗਿਣਤੀਆਂ ਦੀ ਸੰਬੰਧ ਵਿੱਚ ਕਹਿ ਰਹੇ ਸਨ ਕਿ ਕਿਵੇਂ ਘੱਟ ਗਿਣਤੀਆਂ ਨਾਲ ਇੱਥੇ ਦੂਜੇ ਦਰਜੇ ਦੇ ਸ਼ਹਿਰੀ ਵਰਗਾ ਵਰਤਾਓ ਕੀਤਾ ਜਾ ਰਿਹਾ। ਕਹਿੰਦੇ ਇਹ ਵੀ ਨਹੀਂ ਪਤਾ ਵੱਖ-ਵੱਖ ਧਰਮ ਆ, ਉਹਨਾਂ ਨੇ ਜਿਵੇਂ ਕਿਹਾ ਕਿ ਤੁਸੀਂ ਜਿਵੇਂ ਇਹ ਕਰ ਰਹੇ ਨੇ, ਕਿਤੇ ਇਹ ਨਾ ਹੋਵੇ ਕਿ ਗੁਰੂ ਘਰਾਂ ਵਿੱਚ ਦਸਤਾਰ ਬੰਨ੍ਹ ਕੇ ਜਾਣ ਤੇ ਤੁਹਾਡੇ ਤੇ ਪਾਬੰਦੀ ਲਾ ਦਿੱਤੀ ਜਾਵੇ। ਸੱਤਾ ਦੀ ਰਾਜਨੀਤੀ ਨੇ ਦੇਸ਼ ਨੂੰ ਵੰਡਣ ਦਾ ਕੰਮ ਕੀਤਾ ਹੈ। ਲੋਕਾਂ ਨੂੰ ਧਰਮ ਤੇ ਜਾਤ ਦੇ ਨਾਂ ਤੇ ਵੰਡਿਆ ਜਾ ਰਿਹਾ। Raja Warring ਕਹਿੰਦੇ ਆ ਸ਼੍ਰੀ ਹਰਿਮੰਦਰ ਸਾਹਿਬ ਦਸਤਾਰ ਬੰਨ੍ਹ ਕੇ ਨਤਮਸਤਕ ਹੋਏ, ਦੇਸ਼ ਦੀ ਪਾਰਲੀਮੈਂਟ ਵਿੱਚ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਗੱਲ ਕਰੇ, ਉਹਨੂੰ ਕਹਿੰਦੇ ਸਿੱਖਾਂ ਦੇ ਖਿਲਾਫ।
ਕੌਮੀ ਘੱਟ ਗਿਣਤੀ ਕਮਿਸ਼ਨ ਦੇ ਚੇਅਰਮੈਨ ਇਕਬਾਲ ਸਿੰਘ ਲਾਲਪੁਰਾ ਵੱਲੋਂ ਵੀ ਚਿੱਠੀ ਦੇ ਰਾਹੀਂ ਸ਼੍ਰੀ Akal Takht Sahib ਦੇ ਜਥੇਦਾਰ ਤੋਂ ਮਾਫੀ ਮੰਗੀ ਗਈ ਹੈ।
ਜਿਹੜਾ ਬੰਦਾ ਏਡੀ ਵੱਡੀ ਪੋਸਟ ਤੇ ਬੈਠਾ ਹੋਵੇ, IPS ਅਧਿਕਾਰੀ ਨੇ, ਉਹਨਾਂ ਨੂੰ ਸਿੱਖ ਇਤਿਹਾਸ ਦਾ ਜਾਣੂ ਹੋਣਾ ਚਾਹੀਦਾ। ਉਹਨਾਂ ਨੇ ਮੁਕਾਬਲਾ ਕਰਤਾ ਸੀ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਵਿਸ਼ਨੂੰ ਦੇ ਅਵਤਾਰ ਨੇ। ਸਿੱਖ ਜਗਤ ਦੇ ਵਿੱਚ ਰੋਸ ਫੈਲ ਗਿਆ, ਇਕਬਾਲ ਸਿੰਘ ਲਾਲਪੁਰਾ ਦਾ ਵਿਰੋਧ ਹੋਣ ਲੱਗਿਆ ਤੇ ਇਕਬਾਲ ਸਿੰਘ ਲਾਲਪੁਰਾ ਨੇ ਤੁਰੰਤ ਆਪਣੇ ਬਿਆਨ ਤੋਂ ਕਿਨਾਰਾ ਕਰ ਲਿਆ।
Dera Beas ਦੇ ਮੁਖੀ ਨੇ ਜੀ ਗੁਰਿੰਦਰ ਸਿੰਘ ਢਿੱਲੋਂ ਵੱਲੋਂ ਹੁਣ ਇੱਕ ਨਵਾਂ ਐਲਾਨ ਕਰ ਦਿੱਤਾ ਗਿਆ ਜੀ।
ਉਹਨਾਂ ਨੇ ਸੂਬਾ ਕੋਆਰਡੀਨੇਟਰਾਂ ਦਾ ਐਲਾਨ ਕੀਤਾ ਹੈ, 3 ਜ਼ੋਨ ਬਣਾਏ ਨੇ।
ਤੁਹਾਨੂੰ ਦੱਸ ਦਈਏ ਕਿ ਬਿਜਲੀ ਕਾਮਿਆਂ ਵੱਲੋਂ ਸਰਕਾਰ ਕੋਲ ਆਪਣੀ ਮੰਗਾਂ ਨੂੰ ਲੈ ਕੇ ਢਿੱਲੋਂ ਸਾਹਿਬ ਸਹਿਮਤੀ ਬਣਦੀ ਨਹੀਂ ਦਿਖਾਈ ਦੇ ਰਹੀ। ਹਾਲਾਂਕਿ ਉਹਨਾਂ 3 ਦਿਨ ਦੀ ਹੜਤਾਲ ਤੇ ਜਾਣਾ ਸੀ ਤੇ ਹੁਣ ਉਹਨਾਂ ਨੇ 4 ਦਿਨ ਦੀ ਹੜਤਾਲ ਹੋਰ ਵਧਾ ਦਿੱਤੀ ਹੈ ਜੀ।
ਬਿਜਲੀ ਸਪਲਾਈ 'ਚ ਵਿਘਨ ਪਿਆ, ਅੜਿੱਕਾ ਪਿਆ, ਉਹਦੇ ਲਈ ਮਹਿਕਮਾ ਆਪ ਜ਼ਿੰਮੇਵਾਰ ਹੋਵੇਗਾ ਬਿਜਲੀ ਦਾ। ਪਤਾ ਨਹੀਂ ਕੀ ਆਪੋ ਧਾਪੀ ਬਣੀ ਹੈ। ਡਾਕਟਰਾਂ ਨਾਲ ਮੁਲਾਕਾਤ ਹੁੰਦੀ ਹੈ, ਉਹ ਕਿਸੇ ਸਿਰੇ ਨਹੀਂ ਲੱਗਦੀ। ਅੱਜ ਸਪੀਕਰ ਸਾਹਿਬ ਨੇ ਪੱਤਰ ਲੈ ਲਿਆ ਜੀ, ਮੈਂ ਡਾਕਟਰ ਸਾਹਿਬ ਨੂੰ ਫੜਾ ਦਿੰਦਾ, ਚਲੋ ਸ਼ੁਕਰ ਹੈ।
ਬਿਜਲੀ ਬੋਰਡ ਦੀ ਸੁਧਾਰ ਦੀ ਜਿਹੜੀ ਢਿੱਲ ਕਾਰਨ ਢਿੱਲੋਂ ਸਾਹਿਬ ਜਿਹੜਾ ਪੰਜਾਬ ਦੇ ਵਿੱਚ ਮਨਿਆਰ ਆ ਉਹ ਦਿਨ ਪਰ ਦਿਨ ਗਿਰਦਾ ਜਾ ਰਿਹਾ।
ਅਸਲ ਕਾਰਨ ਇਹ ਹੈ ਕਿ ਪੰਜਾਬ ਦਾ 3600 ਕਰੋੜ ਰੁਪਈਆ ਬਿਜਲੀ ਬੋਰਡ ਦਾ ਵੱਖ-ਵੱਖ ਵਿਭਾਗਾਂ ਦੇ ਵੱਲ, ਸਰਕਾਰੀਆਂ ਦੇ ਵੱਲ ਖੜਾ ਹੈ।
ਸਤਿ ਸ੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪ੍ਰੋਗਰਾਮ Ik Meri vi Suno ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਕੁਝ ਵੱਡੀਆਂ ਖਬਰਾਂ ਦੇ ਉੱਤੇ ਵਿਚਾਰ ਚਰਚਾ ਕਰਦੇ ਹਾਂ ਤੇ ਵਿਚਾਰ ਚਰਚਾ ਕਰਨ ਲਈ ਮੇਰੇ ਨਾਲ ਮੌਜੂਦ ਨੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ ਜੀ। ਆਉਣ ਤੋਂ ਪਹਿਲਾਂ ਸਵਾਗਤ ਕਰਦੇ ਹਾਂ। ਢਿੱਲੋਂ ਸਾਹਿਬ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸ਼ੁਕਰੀਆ, ਮਿਹਰਬਾਨੀ।
ਢਿੱਲੋਂ ਸਾਹਿਬ, Rahul Gandhi ਵੱਲੋਂ ਜਿੱਥੇ ਅਮਰੀਕਾ ਦੌਰੇ ਦੇ ਉੱਤੇ ਸਿੱਖਾਂ ਨੂੰ ਲੈ ਕੇ ਬਿਆਨ ਦਿੱਤਾ ਗਿਆ ਸੀ, ਉੱਥੇ ਹੀ ਹੁਣ ਕਾਂਗਰਸ ਦੇ ਪ੍ਰਧਾਨ ਨੇ ਜੀ ਪੰਜਾਬ ਦੇ ਅਮਰਿੰਦਰ ਸਿੰਘ Raja Warring ਵੱਲੋਂ ਭਾਜਪਾ ਨੂੰ ਲੈ ਕੇ ਕਈ ਸਵਾਲ ਖੜ੍ਹੇ ਕੀਤੇ ਗਏ ਨੇ ਤੇ ਉਹ ਗੁੱਸੇ ਦੇ ਵਿੱਚ ਵੀ ਢਿੱਲੋਂ ਸਾਹਿਬ ਦਿਖਾਈ ਦਿੱਤੇ ਨੇ ਜੀ।
ਦੇਖੋ, ਜਿਹੜਾ Rahul Gandhi ਨੇ ਬਿਆਨ ਦਿੱਤਾ, ਮੈਂ ਸਮਝਦਾ ਕਿ ਉਹ ਬਿਆਨ ਬਿਲਕੁਲ ਕੋਈ ਮਾੜਾ ਨਹੀਂ। ਉਹ ਭਾਰਤ ਵਿੱਚ ਘੱਟ ਗਿਣਤੀਆਂ ਦੀ ਸੰਬੰਧ ਵਿੱਚ ਕਹਿ ਰਹੇ ਸਨ ਕਿ ਕਿਵੇਂ ਘੱਟ ਗਿਣਤੀਆਂ ਨਾਲ ਇੱਥੇ ਦੂਜੇ ਦਰਜੇ ਦੇ ਸ਼ਹਿਰੀ ਵਰਗਾ ਵਰਤਾਓ ਕੀਤਾ ਜਾ ਰਿਹਾ ਹੈ। ਕਹਿੰਦੇ ਇਹ ਵੀ ਨਹੀਂ ਪਤਾ ਵੱਖ-ਵੱਖ ਧਰਮ ਆ, ਉਹਨਾਂ ਨੇ ਜਿਵੇਂ ਕਿਹਾ ਕਿ ਤੁਸੀਂ ਜਿਵੇਂ ਇਹ ਕਰ ਰਹੇ ਨੇ, ਕਿਤੇ ਇਹ ਨਾ ਹੋਵੇ ਕਿ ਗੁਰੂ ਘਰਾਂ ਵਿੱਚ ਦਸਤਾਰ ਬੰਨ੍ਹ ਕੇ ਜਾਣ ਤੇ ਤੁਹਾਡੇ ਤੇ ਪਾਬੰਦੀ ਲਾ ਦਿੱਤੀ ਜਾਵੇ। ਇਸੇ ਤਰ੍ਹਾਂ ਉਹਨਾਂ ਨੇ ਘੱਟ ਗਿਣਤੀ ਮੁਸਲਮਾਨਾਂ ਬਾਰੇ ਵੀ ਗੱਲ ਕੀਤੀ ਹੈ। ਤੇ ਆ ਜਿਹੜਿਆਂ ਨੇ ਜ਼ਿਆਦਾ ਭਾਜਪਾਈਆਂ ਵਾਲਾ ਪਾਇਆ ਵਾ, ਇਹ ਪਤਾ ਨਹੀਂ ਕਿਉਂ ਇਹਨਾਂ ਦਾ ਸਿਸਟਮ ਆ ਗਿਆ। ਅਮਰਿੰਦਰ ਸਿੰਘ Raja Warring ਕਹਿੰਦਾ, ਜਿਹੜੇ ਤਾਜੇ ਤਾਜੇ ਨਿੱਕਰਬਾਜ਼ ਬਣੇ ਆ, ਇਹ ਉਹ ਲੋਕ ਨੇ, ਕਹਿੰਦੇ ਕਦੇ ਕਦੇ ਇਹ Rahul Gandhi ਦੇ ਸੋਹਲੇ ਗਾਉਂਦੇ ਨਹੀਂ ਸੀ ਥੱਕਦੇ, ਅੱਜ ਇਹ ਕਿਸ ਤਰ੍ਹਾਂ ਦੀਆਂ ਗੱਲਾਂ ਕਰਦੇ ਆ। ਉਹ ਕਹਿੰਦੇ ਕਿ ਜਿਸ ਤਰ੍ਹਾਂ ਦਾ ਡਰ ਦਾ ਮਾਹੌਲ ਪੈਦਾ ਹੋਇਆ ਵਾ, ਉਹ ਹਰ ਗੱਲ ਇਹਨਾਂ ਨੂੰ ਪੁੱਛ ਕੇ ਕਰਨੀ ਪਊਗੀ। ਹਿੰਦੁਸਤਾਨ ਵਿੱਚ ਡਰ ਦਾ ਮਾਹੌਲ ਹੈ ਤੇ ਸੱਤਾ ਦੀ ਰਾਜਨੀਤੀ ਨੇ ਦੇਸ਼ ਨੂੰ ਵੰਡਣ ਦਾ ਕੰਮ ਕੀਤਾ ਹੈ। ਲੋਕਾਂ ਨੂੰ ਧਰਮ ਤੇ ਜਾਤ ਦੇ ਨਾਂ ਤੇ ਵੰਡਿਆ ਜਾ ਰਿਹਾ, Raja Warring ਕਹਿੰਦੇ ਆ। Rahul Gandhi ਨੇ ਸਹੀ ਕਿਹਾ, ਇਹਦੇ ਵਿੱਚ ਕੋਈ ਵੀ ਸਿੱਖਾਂ ਦੇ ਖਿਲਾਫ ਗੱਲ ਨਹੀਂ ਕੀਤੀ। ਉਹ ਕਹਿੰਦੇ ਕਿ Rahul Gandhi ਸਿੱਖ ਇਤਿਹਾਸ, ਗੁਰੂ ਨਾਨਕ ਦੇਵ ਜੀ, ਗੁਰੂ ਗੋਬਿੰਦ ਸਿੰਘ ਜੀ ਦੀ ਸ਼ਹਾਦਤ ਬਾਰੇ ਇਹਨਾਂ ਭਾਜਪਾਈਆਂ ਤੋਂ ਵੱਧ ਜਾਣਦੇ ਨੇ। ਜਿਹੜਾ ਵਿਅਕਤੀ ਅਦਬ ਸਤਿਕਾਰ ਨਾਲ ਦਰਬਾਰ ਸਾਹਿਬ ਵਿਖੇ ਤਿੰਨ ਤਿੰਨ ਦਿਨ ਸੇਵਾ ਕਰਕੇ ਆਪਣੀ ਭਾਵਨਾ ਲੋਕਾਂ 'ਚ ਪ੍ਰਗਟ ਕਰਦਾ ਹੈ, ਪੰਜਾਬ ਵਿੱਚ ਯਾਤਰਾ ਦੌਰਾਨ ਸ੍ਰੀ ਫਤਿਹਗੜ੍ਹ ਸਾਹਿਬ, ਸ੍ਰੀ ਹਰਿਮੰਦਰ ਸਾਹਿਬ ਦਸਤਾਰ ਬੰਨ੍ਹ ਕੇ ਨਤਮਸਤਕ ਹੋਏ, ਦੇਸ਼ ਦੀ ਪਾਰਲੀਮੈਂਟ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਗੱਲ ਕਰੇ, ਉਹਨੂੰ ਕਹਿੰਦੇ ਸਿੱਖਾਂ ਦੇ ਖਿਲਾਫ ਹੈ।
ਤੇ ਆ ਜਿਹੜੇ ਉੱਤੋਂ ਉੱਤੋਂ ਭਾਜਪਾ ਦੇ ਵਿਰੁੱਧ ਗੱਲਾਂ ਕਰਦੇ ਨੇ, ਭਾਜਪਾ ਬੜੀ ਮਾੜੀ ਜਮਾਤ ਹੈ, ਇਸ ਮਾਮਲੇ ਦੇ ਵਿੱਚ ਉਹਨਾਂ ਦੇ ਕੁੱਛੜ 'ਚ ਵੜ ਕੇ ਨਾਲ ਗੱਲਾਂ ਕਰਦੇ ਆ। ਇਹ ਗੱਲ ਵੀ Rahul Gandhi ਨੇ ਕਹੀ ਹੈ, ਪਰ Rahul Gandhi ਨੇ ਨਹੀਂ, ਮਾਫ ਕਰਨਾ, ਅਮਰਿੰਦਰ ਸਿੰਘ Raja Warring ਨੇ ਕਹੀ ਹੈ। ਸੋ ਇਸ ਵੇਲੇ ਜਿਹੜੀ ਸਥਿਤੀ ਬਣੀ ਹੈ, ਕਈ ਸਿੱਖ ਆਗੂ ਇਹ ਤੇ ਬਹੁਤ ਵਧੀਆ ਤਰੀਕੇ ਨਾਲ ਬੋਲੇ ਹੈ ਤੇ ਕਈ ਗੱਲਾਂ ਤਾਂ ਜਿਹੜੇ ਸਾਡੇ ਦਮਦਮਾ ਸਾਹਿਬ ਦੇ ਜਥੇਦਾਰ ਨੇ ਗਿਆਨੀ ਹਰਪ੍ਰੀਤ ਸਿੰਘ, ਉਹਨਾਂ ਨੇ ਬਹੁਤ ਵਾਰੀ ਗੱਲਾਂ ਕੀਤੀਆਂ ਨੇ। ਔਰ ਕਈ ਸਥਿਤੀਆਂ ਬਾਰੇ ਇਹ ਕੀ ਕਰਦੇ ਆ ਕੀ ਨਹੀਂ ਕਰਦੇ, ਵੱਖ-ਵੱਖ ਚੈਨਲਾਂ ਤੇ ਪ੍ਰਚਾਰ ਚੱਲ ਰਿਹਾ ਹੈਗਾ। ਪਰ ਜਿਹੜਾ ਗੋਦੀ ਮੀਡੀਆ ਹੈ ਉਹਨੂੰ ਉਹ ਚੀਜ਼ ਨਹੀਂ ਦੀਂਹਦੀ, ਦੋਸ਼ ਲੱਗਦੇ ਆ ਕਿ ਉਹ ਦੂਜੀਆਂ ਚੀਜ਼ਾਂ ਨੂੰ ਜ਼ਿਆਦਾ ਪ੍ਰਚਾਰ ਕਰਦੇ ਆ। ਸੋ ਇੱਥੇ ਦੋ ਤਰ੍ਹਾਂ ਦੀ ਬਹਿਸ ਚੱਲ ਰਹੀ ਹੈ। ਬਹੁ ਗਿਣਤੀ ਲੋਕ ਉਹ ਨੇ ਜਿਨ੍ਹਾਂ Rahul Gandhi ਦੀ ਗੱਲ 'ਚ ਕੁਝ ਵੀ ਗਲਤ ਨਹੀਂ ਹੋਇਆ, ਉਹਦੀ ਹਾਮੀ ਭਰਦੇ ਆ। ਕੁਝ ਉਹ ਨੇ ਜਿਹੜੇ ਵਿਰੋਧ ਦੇ ਵਿੱਚ ਗੱਲ ਕਰਦੇ ਆ। ਸੋ ਇਹ ਜਿਹੜੇ ਵਿਰੋਧ ਵਾਲੇ ਨੇ, ਅੱਜ ਇਹਨਾਂ ਨੂੰ ਪਤਾ ਲੱਗ ਗਿਆ। ਜਦੋਂ ਇੱਥੇ ਮੈਂ ਕੱਲ੍ਹ ਵੀ ਕਿਹਾ ਸੀ, ਭਾਰਤੀ ਹਵਾਈ ਲਾਈਨ ਉਹਦੇ ਵਿੱਚ ਸਾਡੇ ਕਿਸਾਨ ਆਗੂ ਜਾਣ ਲੱਗੇ, ਉਦੋਂ ਧਾਰਮਿਕ ਚਿੰਨ੍ਹ ਕਰਕੇ ਉਹਨਾਂ ਨੂੰ ਰੋਕਿਆ ਗਿਆ। ਵਿਦਿਆਰਥੀਆਂ ਦੇ ਕੜੇ ਲਹਾਏ ਜਾ ਰਹੇ ਹੈ। ਕਿਸਾਨ ਅੰਦੋਲਨ ਵੇਲੇ ਇਹੀ ਲੋਕ ਅੱਤਵਾਦੀ, ਵੱਖਵਾਦੀ, ਖਾਲਿਸਤਾਨੀ, ਪਤਾ ਨਹੀਂ ਕਿਹੜਾ ਕਿਹੜਾ ਟੈਗ ਦੇ ਰਹੇ ਸੀ। ਤੇ ਉਦੋਂ ਨਾ ਇਹਨਾਂ ਨੂੰ ਯਾਦ ਆਇਆ ਕਿਸੇ ਨੂੰ ਕਿ ਸਿੱਖਾਂ ਦੇ ਖਿਲਾਫ ਪ੍ਰਚਾਰ ਹੋਇਆ ਤੇ ਅਸੀਂ ਗੱਲ ਕਰੀਏ, ਤੇ ਜਿਹਦੀ ਕਰੀਏ ਮਤਲਬ ਚਾਕਰੀ। ਇਹ ਸਾਰੀਆਂ ਗੱਲਾਂ ਉਸ ਤਰ੍ਹਾਂ ਦੀਆਂ ਕਰਦੇ ਨੇ ਜਿਹੜੀਆਂ ਆਮ ਤੌਰ ਤੇ ਇਹਨਾਂ ਦੇ ਵਿੱਚੋਂ ਨਿਕਲਣਾ ਕੁਛ ਨਹੀਂ। ਅਜੇ ਵੀ ਧਰਮ ਨਾਂ ਤੇ, ਜਾਤੀਆਂ ਦੇ ਨਾਂ ਤੇ ਇੱਥੇ ਵੰਡੀਆਂ ਪਾਉਣ ਦਾ ਕੰਮ ਜਾਰੀ ਹੈ।
ਜੀ। ਸੋ ਦੂਜੇ ਪਾਸੇ ਗੱਲ ਕਰਦੇ ਢਿੱਲੋਂ ਸਾਹਿਬ, ਕੌਮੀ ਘੱਟ ਗਿਣਤੀ ਕਮਿਸ਼ਨ ਦੇ ਚੇਅਰਮੈਨ ਇਕਬਾਲ ਸਿੰਘ ਲਾਲਪੁਰਾ ਵੱਲੋਂ ਵੀ ਚਿੱਠੀ ਦੇ ਰਾਹੀਂ ਸ਼੍ਰੀ Akal Takht Sahib ਦੇ ਜਥੇਦਾਰ ਤੋਂ ਮਾਫੀ ਮੰਗੀ ਗਈ ਹੈ ਜੀ।
ਦੇਖੋ, ਇਕਬਾਲ ਸਿੰਘ ਲਾਲਪੁਰਾ ਇੱਕ ਵਧੀਆ ਇਨਸਾਨ ਨੇ, ਅੰਮ੍ਰਿਤਧਾਰੀ ਨੇ।
ਜੀ।
ਜਿਹੜਾ ਬੰਦਾ ਏਡੀ ਵੱਡੀ ਪੋਸਟ ਤੇ ਬੈਠਾ ਹੋਵੇ, IPS ਅਧਿਕਾਰੀ ਨੇ, ਉਹਨਾਂ ਨੂੰ ਸਿੱਖ ਇਤਿਹਾਸ ਦਾ ਜਾਣੂ ਹੋਣਾ ਚਾਹੀਦਾ ਨਾ। ਉਹਨਾਂ ਨੇ ਮੁਕਾਬਲਾ ਕਰਤਾ ਸੀ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਵਿਸ਼ਨੂੰ ਦੇ ਅਵਤਾਰ ਨੇ।
ਜਦ ਕਿ ਇਤਿਹਾਸ ਦੇ ਵਿੱਚ ਇਹ ਕਿਤੇ ਜ਼ਿਕਰ ਨਹੀਂ ਆਉਂਦਾ। ਪਤਾ ਨਹੀਂ ਉਹਨਾਂ ਨੇ ਇਤਿਹਾਸ ਦੀ ਕਿਹੜੀ ਕਿਤਾਬ ਪੜ੍ਹ ਲਈ ਜਿਹਦੇ ਵਿੱਚ ਇਹ ਕਿਹਾ ਗਿਆ। ਸੋ ਇੱਕਦਮ ਸਿੱਖ ਜਗਤ ਦੇ ਵਿੱਚ ਰੋਸ ਫੈਲ ਗਿਆ, ਇਕਬਾਲ ਸਿੰਘ ਲਾਲਪੁਰਾ ਦਾ ਵਿਰੋਧ ਹੋਣ ਲੱਗਿਆ ਤੇ ਇਕਬਾਲ ਸਿੰਘ ਲਾਲਪੁਰਾ ਨੇ ਤੁਰੰਤ ਆਪਣੇ ਬਿਆਨ ਤੋਂ ਕਿਨਾਰਾ ਕਰ ਲਿਆ ਕਿ ਮੈਂ ਗਲਤ ਤੱਥ ਕਹਿ ਗਿਆ, ਇਸ ਕਰਕੇ ਮੈਂ ਸਿੱਖ ਜਗਤ ਤੋਂ ਮਾਫੀ ਮੰਗਦਾ ਹਾਂ। ਲਿਖਤੀ ਰੂਪ ਦੇ ਵਿੱਚ ਇਕਬਾਲ ਸਿੰਘ ਲਾਲਪੁਰਾ ਨੇ ਸ਼੍ਰੀ Akal Takht Sahib ਨੂੰ ਇੱਕ ਪੱਤਰ ਭੇਜਿਆ ਜਿਹਦੇ ਵਿੱਚ ਬਕਾਇਦਾ ਤੌਰ ਤੇ ਮਾਫੀ ਮੰਗੀ ਗਈ ਹੈ। ਸੋ ਸਵੇਰ ਦਾ ਭੁੱਲਿਆ ਜੇ ਸ਼ਾਮ ਨੂੰ ਘਰ ਆ ਜਾਵੇ ਉਹਨੂੰ ਭੁੱਲਿਆ ਨਹੀਂ ਕਹਿੰਦੇ। ਮੈਂ ਸਮਝਦਾ ਕਿ ਇਹ ਇੱਕ ਕਿਸਮ ਦੇ ਨਾਲ ਠੀਕ ਕਿਹਾ ਉਹਨਾਂ ਨੇ, ਮਾਫੀ ਮੰਗ ਕੇ ਘੱਟੋ ਘੱਟ ਮਸਲਾ ਖਤਮ ਕਰਨ ਦਾ ਯਤਨ ਕੀਤਾ।
ਜੀ। ਸੋ ਦੂਜੇ ਪਾਸੇ ਗੱਲ ਕਰਾਂਗੇ, ਜਸਟਿਸ ਆਰਓ ਸਾਹਿਬ ਨੇ ਕਿਹਾ ਕਿ ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਨੂੰ ਲੈ ਕੇ 48 ਲੱਖ ਫਾਰਮ ਭਰੇ ਜਾ ਚੁੱਕੇ ਨੇ ਜੀ।
ਬਿਲਕੁਲ, ਇਸ ਮਾਮਲੇ ਦੇ ਵਿੱਚ 40 ਲੱਖ 47,64,696 ਇਹ ਫਾਰਮ ਭਰ ਲਏ। ਹਾਲੇ 4 ਦਿਨ ਹੋਰ ਪਏ ਨੇ ਕਿਉਂਕਿ 16 ਸਤੰਬਰ ਤੱਕ ਹੈ। ਸਰਕਾਰ ਨੇ ਕੁਝ ਤੇਜ਼ੀ ਕੀਤੀ, ਘਰ ਘਰ ਜਾ ਕੇ ਫਾਰਮ ਭਰਵਾਏ ਤਾਂ 40 ਲੱਖ ਤੇ ਪਹੁੰਚ ਗਏ, ਨਹੀਂ ਤਾਂ 27-28 ਲੱਖ ਤੇ ਖੜੇ ਸੀ। ਤੇ ਇਹਦੇ ਵਿੱਚ ਤੁਸੀਂ ਦੇਖੋ 20,06,374 ਮਰਦ, 27,58,322 ਔਰਤ ਬੀਬੀਆਂ ਨੇ। ਤੇ ਪਤਾ ਸਾਰਿਆਂ ਨੂੰ, ਬਹੁਤ ਸਾਰੇ ਲੋਕ ਜਿਹੜੇ ਆਪ ਕੇਸਾਧਾਰੀ ਨਹੀਂ, ਲੇਕਿਨ ਉਹਨਾਂ ਦੀਆਂ ਧਰਮ ਪਤਨੀਆਂ ਉਹ ਤਾਂ ਕੇਸਾਧਾਰੀ ਨੇ। ਤਾਂ ਜਿਹੜੇ ਜਸਟਿਸ ਐਸ ਐਸ ਆਰਓ ਨੇ, ਗੁਰਦੁਆਰਾ ਕਮਿਸ਼ਨ ਦੇ ਚੇਅਰਮੈਨ, ਪਤਾ ਨਹੀਂ ਇਹ ਤਰੀਕ 16 ਵਧਾਉਂਦੇ ਆ ਜਾਂ ਨਹੀਂ ਵਧਾਉਂਦੇ, ਪਰ ਪਿਛਲੇ ਸਾਲ ਦੇ ਨੇੜੇ ਜੇ ਪਹੁੰਚ ਗਈ। ਪਿਛਲੇ ਸਾਲ 53 ਲੱਖ ਸੀ, ਪਿਛਲੇ 11 ਚ ਜਦੋਂ ਵੋਟਾਂ ਹੋਈਆਂ ਨੇ, ਇਸ ਵਾਰ ਘਟ ਗਿਆ। ਇਹਦਾ ਮਤਲਬ ਪੰਜਾਬੀ ਪਤਿਤ ਪੁਣੇ ਦਾ ਵੱਧ ਸ਼ਿਕਾਰ ਹੋਏ ਨੇ। ਤੇ ਜਿਹੜੇ ਉੱਚ ਪਦਵੀਆਂ ਤੇ ਬੈਠੇ ਆ, ਜਿਨ੍ਹਾਂ ਨੇ ਪ੍ਰਚਾਰ ਕਰਨਾ ਸੀ, ਉਹ ਪ੍ਰਚਾਰ ਤੇ ਖਰਚ ਕਰਨਾ ਸੀ, ਉਹਦੀ ਥਾਂ ਦੇ ਉੱਤੇ ਇਹ ਡੇਰਿਆਂ ਨੂੰ ਪੂਜਣ ਲੱਗ ਗਏ ਜਾ ਕੇ। ਸਾਡੀ ਸਥਿਤੀ ਕਿਉਂ ਬਣੀ, ਇਹਦੇ ਬਾਰੇ ਚਿੰਤਾ ਗਿਆਨੀ ਹਰਪ੍ਰੀਤ ਸਿੰਘ ਨੇ ਜਤਾਈ ਸੀ ਜਦੋਂ ਉਹ Akal Takht Sahib ਦੇ ਕਾਰਜਕਾਰੀ ਜਥੇਦਾਰ ਸਨ। ਕੀ ਕਿਹਾ ਸੀ ਉਹਨਾਂ ਨੇ? ਕਿ ਸਿੱਖ ਸੰਸਥਾਵਾਂ ਦਾ ਵਕਾਰ ਘਟ ਰਿਹਾ ਹੈ, ਤੇ ਫਿਰ ਆਹੀ ਹੋਇਆ ਨਾ, ਵੋਟਾਂ ਤਾਂ ਵਧਣੀਆਂ ਚਾਹੀਦੀਆਂ ਸੀ, ਉਲਟਾ ਘਟ ਗਈਆਂ। ਤੇ ਜਿਹੜੇ ਜ਼ਿੰਮੇਵਾਰ ਨੇ ਉਹ ਦੱਸਣਗੇ। ਇੱਥੇ ਤਾਂ ਇੱਕ ਅਖੌਤੀ ਡੇਰੇ ਵਾਲੇ ਦੇ ਮਾਫੀ ਦੇ 92 ਲੱਖ ਦੇ ਇਸ਼ਤਿਹਾਰ ਖਰਚ ਤੇ 19 ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਨੇ ਕਿਹਾ ਸੀ, ਜਦੋਂ ਬਾਬੇ ਨਾਨਕ ਦਾ 550 ਸਾਲਾ ਮਨਾਇਆ ਜਾ ਰਿਹਾ ਸੀ, ਕਿ ਤੁਸੀਂ ਅੰਦਰ ਗੁਰਦੁਆਰਾ ਸਾਹਿਬ ਦੇ ਸੰਭਾਲੋ ਐਸਜੀਪੀਸੀ ਵਾਲੇ, ਅਸੀਂ ਸਰਕਾਰ 'ਚ ਹਾਂ, ਅਸੀਂ ਬਾਹਰਲਾ ਸਾਂਭਦੇ ਹਾਂ। ਪਰ ਉਦੋਂ ਵੀ ਗਿਆਨੀ ਭਾਈ ਰਣਜੀਤ ਸਿੰਘ ਸਾਬਕਾ Jathedar Akal Takht Sahib ਉਹ ਇਹ ਦੋਸ਼ ਲਾਉਂਦੇ ਨੇ, ਉਦੋਂ ਵੀ ਆਪਣੇ ਚਹੇਤਿਆਂ ਰਾਹੀਂ ਇਹਨਾਂ ਨੇ ਤੰਬੂ ਤੇ ਹੀ 12-12 13 ਕਰੋੜ ਰੁਪਈਆ ਤੇ ਹੋਰ ਪ੍ਰਬੰਧਾਂ ਤੇ ਖਰਚਤਾ। ਸੋ ਜੇ ਇਹ ਕਹਿਣਾ ਕਿ ਈਸਾਈ ਧਰਮ ਵੱਧ ਰਿਹਾ, ਦੂਜਾ ਧਰਮ ਵੱਧ ਰਿਹਾ, ਤੇ ਜੇ ਤੁਸੀਂ ਕੁਝ ਕਰੋ ਨਾ, ਦੂਜੇ ਲੋਕ ਧਰਮ ਦੇ ਲੋਕਾਂ ਨੂੰ ਆਕਰਸ਼ਿਤ ਕਰਨ ਵਾਸਤੇ ਕੋਈ ਸਹੂਲਤਾਂ ਦਿੰਦੇ ਐ ਤੇ ਫਿਰ ਜਾਣਗੇ। ਉੱਠ ਨਾ ਸਕਾ ਫਿੱਟੇ ਮੂੰਹ ਗੋਡਿਆਂ ਦੇ, ਕਰਨ ਜੋਗੇ ਅਸੀਂ ਨਹੀਂ, ਦੋਸ਼ ਦੂਜਿਆਂ ਨੂੰ ਦੇਈ ਜਾਣਾ। ਸੋ ਜਥੇਦਾਰ ਸਾਹਿਬਾਨ ਦੀ ਅਗਲੇ ਦਿਨਾਂ ਦੇ ਵਿੱਚ ਮੀਟਿੰਗ ਹੋਣੀ ਹੈ। ਇਹ ਜਿਹੜੀਆਂ ਚੀਜ਼ਾਂ ਨੇ, ਉੱਥੇ ਕਿਹਾ ਗਿਆ ਸੀ ਜਦੋਂ ਗਿਆਨੀ ਹਰਪ੍ਰੀਤ ਸਿੰਘ ਸੀ ਕਿ ਸਿੱਖ ਵਿਦਵਾਨਾਂ ਨੂੰ ਸੱਦ ਕੇ ਸੈਮੀਨਾਰ ਕਰਾਓ, ਸ਼ਾਇਦ ਇੱਕ ਹੋਇਆ ਵੀ ਸੀ ਕਿ ਕੀ ਕਾਰਨ ਹੈ ਲਗਾਤਾਰ ਇਹ ਜਿਹੜੀ ਗਿਣਤੀ ਹੈ ਉਹ ਘਟਦੀ ਜਾ ਰਹੀ ਹੈ।
ਜੀ। ਸੋ ਦੂਜੇ ਪਾਸੇ ਚੰਡੀਗੜ੍ਹ ਦੇ ਵਿੱਚ SKM ਦੇ ਜੋ ਆਗੂ ਨੇ ਉਹਨਾਂ ਵੱਲੋਂ ਮੰਤਰੀਆਂ ਨੂੰ ਮੰਗ ਪੱਤਰ ਦਿੱਤੇ ਗਏ ਨੇ ਜੀ।
ਸੰਯੁਕਤ ਕਿਸਾਨ ਮੋਰਚਾ, ਇਹ ਸੰਯੁਕਤ ਕਿਸਾਨ ਮੋਰਚਾ ਉਹ ਹੈ ਆ ਸ਼ੰਭੂ ਵਾਲਾ ਨਹੀਂ, ਉਹ ਗੈਰ ਰਾਜਨੀਤਿਕ ਹੈ। ਇਹਨਾਂ ਨੇ ਕੀ ਕੀਤਾ, ਮੰਤਰੀਆਂ ਦੇ ਕੋਲ ਗਏ। ਇੱਕ ਤਾਂ ਖੇਤੀਬਾੜੀ ਮੰਤਰੀ ਹੈ ਕੁਲਦੀਪ ਸਿੰਘ ਧਾਲੀਵਾਲ, ਨਾ ਪੁਰਾਣੇ ਖੇਤੀਬਾੜੀ ਹੈ, ਅੱਜ ਕੱਲ੍ਹ ਤਾਂ NRI ਦੇ ਹੈ। ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ, ਦੂਜੇ ਕੁਲਦੀਪ ਸਿੰਘ ਧਾਲੀਵਾਲ, ਇੱਕ ਹੋਰ ਮੰਤਰੀ ਨੂੰ ਮੈਮੋਰੰਡਮ ਦੇ ਕੇ ਆਏ ਨੇ। ਉਹਦੇ ਵਿੱਚ ਕਿਹਾ ਕੀ ਹੈ ਵੀ ਭਾਈ ਸਾਹਿਬ ਝੋਨਾ ਤਾਂ ਸਿਰ ਤੇ ਆ ਗਿਆ, ਦਿਨ ਤਾਂ ਰਹਿ ਗਏ 18-20, 1 ਅਕਤੂਬਰ ਤੋਂ ਪੰਜਾਬ 'ਚ ਖਰੀਦ ਸ਼ੁਰੂ ਹੋ ਜਾਂਦੀ ਹੈ, ਅਜੇ ਤੱਕ ਗੋਦਾਮ ਭਰੇ ਪਏ ਨੇ, ਉਹ ਖਾਲੀ ਨਹੀਂ ਹੋਏ। ਇੱਕ ਤਾਂ ਖਾਲੀ ਕਰਾਓ ਸ਼ੈਲਰਾਂ ਨੂੰ। ਪਹਿਲਾਂ ਉਹਨਾਂ ਨੇ ਕਹਿ ਤਾ ਕਿ ਜਿਹੜੀ ਮਿਲਿੰਗ ਪਾਲਿਸੀ, ਭਾਵ ਛੜਾਈ ਵਾਲੀ ਪਾਲਿਸੀ ਹੈ, ਉਹ ਜਦੋਂ ਤੱਕ ਤਬਦੀਲ ਨਹੀਂ ਹੁੰਦੀ ਉਦੋਂ ਤੱਕ ਇਹਨਾਂ ਨੂੰ ਜਿਹੜਾ ਹੈਗਾ ਉਹ ਖਾਲੀ ਨਹੀਂ ਹੋਣੇ, ਕਿਉਂਕਿ ਇੱਕ ਕੁਇੰਟਲ ਪਿੱਛੇ 67 ਕਿਲੋ ਚੌਲ ਦੇਣਾ ਹੈ। ਖਾਸ ਕਰ ਜਿਹੜੀ ਬਾਸਮਤੀ ਦੀ ਕਿਸਮ ਹੈ ਜਾਂ PR ਦੀ ਕਿਸਮ ਹੈ, ਸ਼ੈਲਰ ਮਾਲਕ ਇਹ ਗੱਲ ਕਹਿੰਦੇ ਨੇ ਕਿ ਓਨੇ ਦਿੱਤੇ ਨਹੀਂ ਜਾ ਸਕਦੇ। ਇੱਕ ਗੱਲ। ਦੂਜੀ ਗੱਲ, ਉਹਨਾਂ ਨੇ ਗੰਨੇ ਦੀ ਅਦਾਇਗੀ ਦਾ ਮਾਮਲਾ ਚੁੱਕਿਆ। ਸਰਕਾਰਾਂ ਕਹਿੰਦੀਆਂ ਬਹੁਤ ਕੁਝ ਨੇ, ਪਰ ਉਹ ਸਿਰੇ ਨਹੀਂ ਚੜ੍ਹਦੀਆਂ। ਸੋ ਇਹਨਾਂ ਮੰਗਾਂ ਨੂੰ ਲੈ ਕੇ SKM ਦੇ ਆਗੂਆਂ ਨੇ ਮੰਤਰੀਆਂ ਨੂੰ ਮੰਗ ਪੱਤਰ ਦਿੱਤਾ।
ਜੀ। ਸੋ ਢਿੱਲੋਂ ਸਾਹਿਬ, ਗੱਲ ਕਰਾਂਗੇ Dera Beas ਦੀ। Dera Beas ਦੇ ਮੁਖੀ ਨੇ ਜੀ ਗੁਰਿੰਦਰ ਸਿੰਘ ਢਿੱਲੋਂ ਵੱਲੋਂ ਹੁਣ ਇੱਕ ਨਵਾਂ ਐਲਾਨ ਕਰ ਦਿੱਤਾ ਗਿਆ ਜੀ।
ਉਹਨਾਂ ਨੇ ਸੂਬਾ ਕੋਆਰਡੀਨੇਟਰਾਂ ਦਾ ਐਲਾਨ ਕੀਤਾ ਹੈ। 3 ਜ਼ੋਨ ਬਣਾਏ ਨੇ, ਨਵੇਂ ਜ਼ੋਨਲ ਸਕੱਤਰ, ਸਟੇਟ ਕੋਆਰਡੀਨੇਟਰ। ਇਹਦੇ ਵਿੱਚ ਨੋਟੀਫਿਕੇਸ਼ਨ ਜਾਰੀ ਕੀਤਾ ਜਿਹਦੇ ਤਹਿਤ ਜ਼ੋਨ 1 ਵਿੱਚ ਪੰਜਾਬ ਦੀ ਜ਼ਿੰਮੇਵਾਰੀ ਡਾਕਟਰ KD Singh ਨੂੰ ਦਿੱਤੀ ਹੈ। ਹਿਮਾਚਲ ਪ੍ਰਦੇਸ਼ 1 ਦੀ ਜ਼ਿੰਮੇਵਾਰੀ ਮਾਨ ਸਿੰਘ ਕੈਸ਼ਪ ਨੂੰ ਦਿੱਤੀ ਹੈ। ਹਿਮਾਚਲ ਪ੍ਰਦੇਸ਼ 2 ਦੀ ਜ਼ਿੰਮੇਵਾਰੀ ਮਨਚੰਦ ਚੌਹਾਨ ਨੂੰ ਦਿੱਤੀ ਹੈ। ਜੰਮੂ ਕਸ਼ਮੀਰ ਦੇ ਦੇਵਰਾਜ ਅੰਗੁਰਾਣਾ, ਉੱਤਰਾਖੰਡ ਦੀ ਜ਼ਿੰਮੇਵਾਰੀ ਸਚਿਨ ਚੋਪੜਾ, ਹਰਿਆਣੇ ਦੀ ਜ਼ਿੰਮੇਵਾਰੀ ਮੁਕੇਸ਼ ਤਲਵਾਰ ਨੂੰ ਸੌਂਪੀ ਹੈ। ਜ਼ੋਨ 2 ਵਿੱਚ ਰਾਜਸਥਾਨ ਦੀ ਜ਼ਿੰਮੇਵਾਰੀ ਸੀਤਾਰਾਮ ਚੋਪੜਾ, ਮੱਧ ਪ੍ਰਦੇਸ਼ ਦੀ ਮਿਆਂਕ ਸੇਠੀ, ਛੱਤੀਸਗੜ੍ਹ ਦੀ ਜ਼ਿੰਮੇਵਾਰੀ ਰਵੇ ਪਟਰਾਣੀ। ਜ਼ੋਨ 3 ਵਿੱਚ 9 ਕੋਆਰਡੀਨੇਟਰ ਬਣਾਏ ਨੇ। ਇਹਦੇ ਵਿੱਚ ਪਾਮਲ ਕਮੂਰ ਪੱਛਮੀ ਬੰਗਾਲ ਤੇ ਸਿੱਕਮ, ਅਜੀਤਪਾਲ ਗਾਬੜੀਆ ਨੂੰ ਮਹਾਰਾਸ਼ਟਰ, ਹਤੇਸ਼ ਸੇਠੀ ਨੂੰ ਮਹਾਰਾਸ਼ਟਰ 2, ਪ੍ਰਕਾਸ਼ ਕੁਕਰੇਜਾ ਨੂੰ ਗੁਜਰਾਤ, ਰਾਜੇਸ਼ ਪਾਰੂਥੀ ਨੂੰ ਨੇਪਾਲ, ਰਫੀਕ ਅਹਿਮਦ ਨੂੰ ਕਰਨਾਟਕ ਤੇ ਕੇਰਲ ਤੇ ਕਰਨਾਟਕ, ਕੇਰਲ ਤੇ ਤਾਮਿਲਨਾਡੂ, ਆਰ ਸ਼ੰਕਰ ਨੂੰ ਆਂਧਰਾ ਪ੍ਰਦੇਸ਼, ਲਕਸ਼ਮਣ ਨਰਵਾਨੀ ਨੂੰ ਤੇਲੰਗਾਨਾ, ਹਰੀਸ਼ ਮੁੰਜਾਲ ਨੂੰ ਬਿਹਾਰ, ਝਾਰਖੰਡ, ਸਿੱਕਮ ਦਾ ਕੋਆਰਡੀਨੇਟਰ ਨਿਯੁਕਤ ਕੀਤਾ ਹੈ।
ਜੀ। ਸੋ ਗੱਲ ਕਰਾਂਗੇ ਜੀ ਬਿਜਲੀ ਕਾਮਿਆਂ ਨੂੰ ਲੈ ਕੇ। ਤੁਹਾਨੂੰ ਦੱਸ ਦਈਏ ਕਿ ਬਿਜਲੀ ਕਾਮਿਆਂ ਵੱਲੋਂ ਸਰਕਾਰ ਕੋਲ ਆਪਣੀ ਮੰਗਾਂ ਨੂੰ ਲੈ ਕੇ ਢਿੱਲੋਂ ਸਾਹਿਬ ਸਹਿਮਤੀ ਬਣਦੀ ਨਹੀਂ ਦਿਖਾਈ ਦੇ ਰਹੀ। ਹਾਲਾਂਕਿ ਉਹਨਾਂ ਨੇ 3 ਦਿਨ ਦੀ ਹੜਤਾਲ ਤੇ ਜਾਣਾ ਸੀ ਤੇ ਹੁਣ ਉਹਨਾਂ ਨੇ 4 ਦਿਨ ਦੀ ਹੜਤਾਲ ਹੋਰ ਵਧਾ ਦਿੱਤੀ ਹੈ ਜੀ।
ਦੇਖੋ, ਜਿਹੜੀਆਂ ਐਸੋਸੀਏਸ਼ਨ ਆਫ ਜੂਨੀਅਰ ਇੰਜੀਨੀਅਰ ਹੈ, ਸਾਂਝਾ ਫੋਰਮ ਪੰਜਾਬ, ਇਹਦੇ ਵਿੱਚ ਮੁਲਾਜ਼ਮ ਏਕਤਾ ਮੰਚ ਵੀ ਹੈ, ਜੂਨੀਅਰ ਇੰਜੀਨੀਅਰ ਹੈ। ਇਹਨਾਂ ਨੇ ਬਿਜਲੀ ਮੰਤਰੀ ਨੂੰ ਇੱਕ ਸਪਲੀਮੈਂਟਰੀ ਮੰਗ ਪੱਤਰ ਦਿੱਤਾ ਦੇ ਸੰਬੰਧ ਵਿੱਚ ਗੱਲ ਕੀਤੀ, ਬੇਸਿੱਟਾ ਹੋ ਗਈ। ਪਹਿਲਾਂ ਇਹ 10 ਸਤੰਬਰ ਤੋਂ ਲੈ ਕੇ 12 ਸਤੰਬਰ ਤੱਕ ਸਮੂਹਕ ਛੁੱਟੀ ਤੇ ਚੱਲੇ।
ਤੇ ਫਿਰ ਇਹਨਾਂ ਨੇ 5 ਦਿਨ ਹੋਰ ਵਧਾਤੀ ਹੈ, ਇਹ 17 ਸਤੰਬਰ ਤੱਕ ਹੁਣ ਹੜਤਾਲ ਤੇ ਰਹਿਣਗੇ। ਇਹਦੇ ਨਾਲ ਜੇਕਰ ਕੋਈ ਕੰਮ ਧੰਦਾ ਬਿਜਲੀ ਸਪਲਾਈ 'ਚ ਵਿਘਨ ਪਿਆ, ਅੜਿੱਕਾ ਪਿਆ, ਉਹਦੇ ਲਈ ਮਹਿਕਮਾ ਆਪ ਜ਼ਿੰਮੇਵਾਰ ਹੋਵੇਗਾ ਬਿਜਲੀ ਦਾ। ਪਤਾ ਨਹੀਂ ਕੀ ਆਪੋ ਧਾਪੀ ਬਣੀ ਹੈ। ਡਾਕਟਰਾਂ ਨਾਲ ਮੁਲਾਕਾਤ ਹੁੰਦੀ ਹੈ, ਉਹ ਕਿਸੇ ਸਿਰੇ ਨਹੀਂ ਲੱਗਦੀ। ਅੱਜ ਸਪੀਕਰ ਸਾਹਿਬ ਨੇ ਪੱਤਰ ਲੈ ਲਿਆ ਜੀ, ਮੈਂ ਡਾਕਟਰ ਸਾਹਿਬ ਨੂੰ ਫੜਾ ਦਿੰਦਾ। ਚਲੋ ਸ਼ੁਕਰ ਹੈ ਜੇ ਤੁਹਾਡੇ ਕਰਕੇ ਸਿਰੇ ਚੜ੍ਹ ਜੇ। ਸੋ ਇਹਨਾਂ ਮਾਮਲਿਆਂ ਦੇ ਵਿੱਚ ਜਿਹੜੇ ਬਿਜਲੀ ਮੰਤਰੀ ਨੇ ਉਹਨਾਂ ਕੋਲੇ ਮੰਗ ਪੱਤਰ ਗਿਆ, ਮੰਗਾਂ ਨਹੀਂ ਮੰਨੀਆਂ ਗਈਆਂ ਤੇ ਪੰਜਾਬ ਦੀ ਆਰਥਿਕ ਸਥਿਤੀ ਦਾ ਬਹੁਤ ਜਨਾਜ਼ਾ ਨਿਕਲਿਆ ਹੋਇਆ ਹੈ, ਜਿਹਦੇ ਕਰਕੇ ਇਹ ਸਾਰੀਆਂ ਸਮੱਸਿਆਵਾਂ ਪੈਦਾ ਹੋ ਰਹੀਆਂ ਨੇ।
ਜੀ। ਸੋ ਦੂਜੇ ਪਾਸੇ ਗੱਲ ਕਰਦੇ ਹਾਂ ਹਰਿਆਣੇ ਦੀ। ਹਰਿਆਣੇ ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਤੇ ਹਰਿਆਣਾ ਵੱਲ ਕਾਂਗਰਸ ਵੱਲੋਂ ਢਿੱਲੋਂ ਸਾਹਿਬ ਇੱਕ ਸੀਟ ਹੈ CPIM ਨੂੰ ਦੇ ਦਿੱਤੀ ਗਈ ਹੈ ਜੀ।
ਦੇਖੋ, ਅੱਜ ਉੱਥੇ ਆਖਰੀ ਦਿਨ ਹੈ ਨਾਮਜ਼ਦਗੀਆਂ ਭਰਨ ਦਾ, ਤੇ ਉਹਨਾਂ ਨੇ ਇੱਕ ਟਿਕਟ ਇਹ ਹੈਗੀ ਆ ਜੀ ਸੋਹਣਾ, ਗੁਰੂਗ੍ਰਾਮ ਜ਼ਿਲ੍ਹੇ ਦੇ ਵਿੱਚ ਪੈਂਦੀ ਹੈ, ਉੱਥੋਂ ਦਾ ਆਗੂ ਆ ਰੋਹਤਾਸ ਖਟਾਨਾ, ਇਹ ਟਿਕਟ ਸਾਂਝੇ ਮੋਰਚੇ ਦੇ ਵਿੱਚ CPIM ਦੇ ਆਗੂ ਨੂੰ ਦੇਤੀ ਹੈ। ਭਾਵ ਹਰਿਆਣੇ ਵਿੱਚ ਖੱਬੀਆਂ ਧਿਰਾਂ ਵੀ ਜਿਹੜੀ ਹੈ ਇਹ ਪਾਰਟੀ CPIM, ਇਹਨਾਂ ਦਾ ਸਮਝੌਤਾ ਕਾਂਗਰਸ ਦੇ ਨਾਲ ਹੋ ਗਿਆ
ਜੀ। ਸੋ ਦੂਜੇ ਪਾਸੇ ਗੱਲ ਕਰਦੇ ਜੀ, ਲੋਕਪਾਲ ਵੱਲੋਂ ਢਿੱਲੋਂ ਸਾਹਿਬ ਨੌਕਰਸ਼ਾਹੀ ਖਿਲਾਫ ਇੱਕ ਵਿੰਗ ਦਾ ਗਠਨ ਕੀਤਾ ਗਿਆ ਜੀ।
ਇਹ ਬਹੁਤ ਮਹੱਤਵਪੂਰਨ ਚੀਜ਼ ਹੈ
ਜੀ।
ਲੋਕ ਜਿਹੜਾ ਇਹ ਪਾਲ ਹੈਗਾ, ਇਹ 13 ਦੇ ਵਿੱਚ ਤੁਰਿਆ ਸੀ, 14 ਦੇ ਵਿੱਚ ਨੋਟੀਫਾਈ ਹੋ ਗਿਆ ਸੀ, ਹੋਂਦ ਚ ਆ ਗਿਆ ਸੀ। ਲੋਕਾਂ ਨਿਯੁਕਤ ਐਕਟ 2013 ਧਾਰਾ 34, ਇਹਦੇ ਜਿਹੜੇ ਚੇਅਰਮੈਨ ਨੇ ਜਸਟਿਸ AM Khanwilkar ਨੇ, ਉਹਨਾਂ ਨੇ ਇਹਨੂੰ ਚਲਾਉਣ ਵਾਸਤੇ, ਸਟਾਫ ਦੇ ਅੱਗੇ ਲਿਆਉਣ ਵਾਸਤੇ ਇੱਕ ਇਹ ਕੰਮ ਕੀਤਾ ਹੈ ਕਿ ਵਿੰਗ ਬਣਾਤਾ ਇੱਕ, ਜਿਹੜਾ ਜਾਂਚ ਪੜਤਾਲ ਕਰਿਆ ਕਰਨਗੇ। ਚੇਅਰਮੈਨ ਸਾਹਿਬ ਦੇ ਨਾਲ ਇੱਕ ਤਾਂ ਡਾਇਰੈਕਟਰ ਜਾਂਚ ਬਣਾਤਾ, ਉਹਦੇ ਨਾਲ 3 SP ਪੱਧਰ ਦੇ ਅਧਿਕਾਰੀ ਹੋਣਗੇ, ਪੁਲਿਸ ਸੁਪਰਡੈਂਟ ਐਸਪੀ, ਇੱਕ ਜਨਰਲ, ਇੱਕ ਐਸਪੀ ਆਰਥਿਕ ਤੇ ਬੈਂਕਿੰਗ ਪ੍ਰਣਾਲੀ, ਤੀਜਾ ਐਸਪੀ ਸਰਵਰ ਜਿਹੜਾ ਇਹ ਹੈਗਾ ਸਾਈਬਰ ਬ੍ਰਾਂਚ, ਉਹ ਬਣਾਏ ਨੇ ਸਾਈਬਰ। ਇਹਨਾਂ ਨੂੰ ਅੱਡੋ ਅੱਡ ਕੰਮ ਹੋਣਗੇ। ਇਹ 27 ਮਾਰਚ 2019 ਤੋਂ ਕੰਮ ਸ਼ੁਰੂ ਕੀਤਾ ਗਿਆ ਸੀ, ਪਰ ਉੱਥੇ ਅਧਿਕਾਰੀਆਂ ਦੀ ਬਹੁਤ ਵੱਡੇ ਪੱਧਰ ਤੇ ਲੋੜ ਸੀ, ਤਾਂ ਜਸਟਿਸ ਵਿਲਕਰ ਨੇ ਇਹਨੂੰ ਹੁਣ ਨਿਯੁਕਤੀਆਂ ਬਾਰੇ ਕਹਿਤਾ। ਇਹ 3 ਐਸਪੀ, ਇੱਕ ਡਾਇਰੈਕਟਰ ਤੇ ਹੋਰ ਕਰਮਚਾਰੀ ਜਿਹੜੇ ਉੱਥੇ ਤਾਇਨਾਤ ਹੋਣਗੇ ਤੇ ਘੱਟੋ ਘੱਟ ਜਿਹੜੀ ਅਫਸਰਸ਼ਾਹੀ ਹੈ ਭਾਰਤ ਦੀ, IPS, IAS, IRS, IFS, ਇਹੋ ਜਿਹੇ ਅਧਿਕਾਰੀਆਂ ਤੇ ਭ੍ਰਿਸ਼ਟਾਚਾਰ ਦੇ ਕੇਸਾਂ ਦੀ ਜਾਂਚ ਕਰਨ ਵਾਸਤੇ ਇਹ ਵਿੰਗ ਗਠਿਤ ਕੀਤਾ ਗਿਆ ਹੈ।
ਜੀ। ਢਿੱਲੋਂ ਸਾਹਿਬ, ਦੂਜੇ ਪਾਸੇ ਗੱਲ ਕਰਦੇ ਜੀ ਬਿਜਲੀ ਬੋਰਡ ਨੂੰ ਲੈ ਕੇ ਗੱਲ ਕਰਦੇ, ਬਿਜਲੀ ਬੋਰਡ ਦੀ ਸੁਧਾਰ ਦੀ ਜਿਹੜੀ ਢਿੱਲ ਕਾਰਨ ਢਿੱਲੋਂ ਸਾਹਿਬ ਜਿਹੜਾ ਪੰਜਾਬ ਦੇ ਵਿੱਚ ਮਨਿਆਰ ਆ ਉਹ ਦਿਨ ਪਰ ਦਿਨ ਗਿਰਦਾ ਜਾ ਰਿਹਾ ਹੈ ਜੀ।
ਦੇਖੋ, ਜਿਹੜਾ ਅਸਲ ਕਾਰਨ ਕੀ ਹੈ? ਅਸਲ ਕਾਰਨ ਇਹ ਹੈ ਕਿ ਪੰਜਾਬ ਦਾ 3600 ਕਰੋੜ ਰੁਪਈਆ ਬਿਜਲੀ ਬੋਰਡ ਦਾ ਵੱਖ-ਵੱਖ ਵਿਭਾਗਾਂ ਦੇ ਵੱਲ, ਸਰਕਾਰੀਆਂ ਦੇ ਵੱਲ ਖੜਾ ਹੈ। ਬਿਜਲੀ ਬੋਰਡ ਦਾ ਦਿਵਾਲੀਆਪਨ ਹੋ ਰਿਹਾ, ਉਹਨੂੰ ਕਿਤੋਂ ਹੁਣ ਪੈਸਾ ਨਹੀਂ ਮਿਲਣਾ ਤੇ ਸਬਸਿਡੀਆਂ ਦਾ ਬੋਝ ਕਰੋੜਾਂ 'ਚ ਪਿਆ ਵਾ ਤੇ ਬਿਜਲੀ ਬੋਰਡ ਤਾਂ ਬਿਜਲੀ ਦੀ ਖਰੀਦ ਕਰਦਾ ਹੈ। ਬਿਜਲੀ ਬੋਰਡ ਜਦੋਂ ਤੋਂ ਇਹਨਾਂ ਨੇ ਆ ਮੁਫਤਖੋਰੀ ਸ਼ੁਰੂ ਕੀਤੀ ਹੈ, ਉਦੋਂ ਤੋਂ ਸਥਿਤੀ ਹੋਰ ਉਲਝ ਗਈ ਹੈ। ਬੜਾ ਅਜੀਬ ਕਿਸਮ ਦਾ ਮਾਮਲਾ ਹੈ। ਜਦੋਂ ਸਥਿਤੀ ਉਹ ਉਲਝ ਗਈ ਤਾਂ ਉਸ ਸਥਿਤੀ ਦੇ ਵਿੱਚ ਇਹਨਾਂ ਨੂੰ ਬਿਜਲੀ ਦੇਊ ਕੌਣ? ਇਹ 300 ਯੂਨਿਟ ਮੁਫਤ ਕਰਨ ਕਰਕੇ ਲੋਕਾਂ ਨੇ ਚੁੱਲ੍ਹੇ ਵੀ ਬਿਜਲੀ ਵਾਲੇ ਲਿਆਂਦੇ। ਕੋਈ ਸਮਾਂ ਸੀ ਸਰਦੀ ਦੇ ਵਿੱਚ ਬਿਜਲੀ ਦੀ ਖਪਤ 5000 ਮੈਗਾਵਾਟ ਦੇ ਕਰੀਬ ਰਹਿੰਦੀ ਸੀ ਆ ਪਿਛਲੇ ਸਾਲਾਂ 'ਚ। ਇਹਨਾਂ ਦੇ ਪਹਿਲਾਂ ਆਉਣ ਤੋਂ ਇਹਨਾਂ ਦਾ ਇਹ ਕਦਮ ਚੱਕਣ ਦੇ ਨਾਲ ਸਰਦੀ ਵਿੱਚ ਬਿਜਲੀ ਦੀ ਮੰਗ 9000 ਮੈਗਾਵਾਟ ਨੂੰ ਟੱਚ ਕਰ ਗਈ ਸੀ ਪਿਛਲੇ ਸਾਲ। ਸਰਦੀਆਂ 'ਚ ਖਪਤ ਵੱਧ ਗਈ, ਖਪਤ ਵਧਣ ਦੇ ਨਾਲ ਭਾਰ ਪੈ ਗਿਆ ਤੇ ਪੰਜਾਬ ਇਸ ਵੇਲੇ ਉਹ ਸਥਿਤੀ 'ਚ ਡਿਫਾਲਟਰ ਬਣ ਗਿਆ। ਬਿਜਲੀ ਚੋਰੀ ਬਹੁਤ ਭਾਰੂ ਹੈ।
ਅਦਾਇਗੀਆਂ ਹੁੰਦੀਆਂ ਨਹੀਂ ਤੇ ਪੰਜਾਬ ਦੀ ਸਥਿਤੀ ਦੂਜੇ ਬਿਜਲੀ ਬੋਰਡਾਂ ਦੇ ਮੁਕਾਬਲੇ ਬਹੁਤ ਹੇਠਾਂ ਵੱਲ ਨੂੰ ਤੁਰ ਗਈ। ਦਾਅਵੇ ਜੋ ਮਰਜ਼ੀ ਸਟੇਜਾਂ ਤੇ ਖੜ੍ਹ ਕੇ ਕਰੇ ਜਾਣ, ਪਰ ਪੰਜਾਬ ਦੇ ਬਿਜਲੀ ਬੋਰਡ ਦਾ ਦਿਵਾਲੀਆਪਣ ਬਣ ਗਿਆ। ਜਦੋਂ ਕੈਪਟਨ ਅਮਰਿੰਦਰ ਸਿੰਘ ਨੇ 2004 ਦੇ ਵਿੱਚ ਬਿਜਲੀ ਬਿੱਲ ਲਾਤੇ ਸੀ ਮੋਟਰਾਂ ਤੇ, ਤਾਂ 2006 ਦੀ ਬੈਲੈਂਸ ਸ਼ੀਟ ਦੇ ਮੁਤਾਬਕ ਬਿਜਲੀ ਬੋਰਡ 200 ਕਰੋੜ ਦੇ ਲਗਭਗ ਮੁਨਾਫੇ 'ਚ ਆ ਗਿਆ ਸੀ ਤੇ ਜਾਂਦੇ ਜਾਂਦੇ ਫਿਰ ਉਹ ਵੀ ਰਾਜਸੀ ਆਗੂਆਂ ਦੇ ਕਹਿਣੇ ਲੱਗ ਕੇ ਉਹੀ ਕੁਛ ਕਰ ਗਏ।
ਜੀ। ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨੇ। ਢਿੱਲੋਂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਸਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਮਿਹਰਬਾਨੀ ਜੀ।
ਪ੍ਰੋਗਰਾਮ ਲੈ ਕੇ ਕੱਲ੍ਹ ਫੇਰ ਹਾਜ਼ਰ ਹੋਵਾਂਗੇ। ਧੰਨਵਾਦ।